प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਸ਼ਿਵ ਮੰਦਿਰ ਕਮੇਟੀ ਗਿੱਦੜਬਾਹਾ ਵੱਲੋਂ ਆਯੋਜਿਤ ਏਕ ਸ਼ਾਮ ਭੋਲੇ ਬਾਬਾ ਕੇ ਨਾਮ ਵਿਸ਼ਾਲ ਜਾਗਰਣ ਯਾਦਗਾਰੀ ਹੋ ਨਿਬੜਿਆ। ਸ਼ਿਵ ਮੰਦਿਰ ਕਮੇਟੀ ਗਿੱਦੜਬਾਹਾ ਵੱਲੋਂ ਪ੍ਰਧਾਨ ਅਜੇ ਗਰਗ ਦੀ ਅਗਵਾਈ ਹੇਠ ਸਮੂਹ ਮੈਂਬਰਾਂ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਬੀਤੀ ਰਾਤ ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਤੇ ਸੱਟਾ ਬਾਜ਼ਾਰ ਵਿਖੇ ਏਕ ਸ਼ਾਮ ਭੋਲੇ ਬਾਬਾ ਕੇ ਨਾਮ ਵਿਸ਼ਾਲ ਜਾਗਰਣ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ, ਜਿਨ੍ਹਾਂ ਨਾਲ ਅਸ਼ੋਕ ਬੁੱਟਰ, ਅਮਿਤ ਬਾਂਸਲ ਸਿੰਪੀ, ਐਡਵੋਕੇਟ ਗੌਰਵ ਜੈਨ ਚੀਨੂ, ਵਿਨੀਤ ਜਿੰਦਲ ਮੋਂਟੀ ਅਤੇ ਸੋਨੀ ਰਾਇਲ ਹਾਜ਼ਰ ਸਨ। ਇਸ ਮੌਕੇ ਮੁੱਖ ਪੁਜਾਰੀ ਅਵਧੇਸ਼ ਸ਼ਾਸਤਰੀ ਨੇ ਸ਼੍ਰੀਮਤੀ ਵਿਜੇ ਰਾਣੀ ਸਚਦੇਵਾ, ਪਤਨੀ ਸਵਰਗੀ ਕੇਵਲ ਕ੍ਰਿਸ਼ਨ ਸਚਦੇਵਾ ਦੇ ਪਰਿਵਾਰ ਦੇ ਹੱਥੋਂ ਵਿਧੀ ਵਿਧਾਨ ਅਨੁਸਾਰ ਪੂਜਨ ਕਰਵਾਇਆ ਅਤੇ ਸਚਦੇਵਾ ਪਰਿਵਾਰ ਨੇ ਸ਼ਿਵ ਭੋਲੇ ਦੀ ਜੋਤੀ ਪ੍ਰਜਵਲਿਤ ਕਰ ਆਸ਼ੀਰਵਾਦ ਲਿਆ ਅਤੇ ਆਪਣੀਆਂ ਮੰਨਤਾਂ ਪੂਰੀਆਂ ਕੀਤੀਆਂ, ਜਦੋਂ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਸ਼ਿਵ ਭੋਲੇ ਦੇ ਨਤਮਸਤਕ ਹੋਏ, ਜਿਨ੍ਹਾਂ ਨੂੰ ਪ੍ਰਸ਼ਾਦ ਦੇ ਨਾਲ ਇੱਕ ਇਨਾਮੀ ਕੂਪਨ ਦਿੱਤਾ ਗਿਆ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਮਣੀ ਲਾਡਲਾ ਅਤੇ ਸੁਨੀਤਾ ਬਾਗੜੀ ਗੰਗਾਨਗਰ ਨੇ ਆਪਣੇ ਸੁੰਦਰ ਸੁੰਦਰ ਭਜਨਾਂ ਨਾਲ ਸ਼ਿਵ ਬਾਬਾ ਭੋਲੇਨਾਥ ਦਾ ਗੁਣਗਾਨ ਕੀਤਾ, ਜਿਸ ਤੇ ਸ਼ਰਧਾਲੂਆਂ ਨੇ ਨੱਚ ਨੱਚ ਧਮਾਲ ਪਾਈ। ਇਸ ਮੌਕੇ ਜਾਗਰਣ ਪੰਡਾਲ ਨੂੰ ਜਿੱਥੇ ਬੜੇ ਹੀ ਸੁਚੱਜੇ ਢੰਗ ਨਾਲ ਸਜਾਇਆ ਗਿਆ, ਉੱਥੇ ਹੀ ਸ਼੍ਰੀ ਬਾਲਾਜੀ ਪੈਦਲ ਯਾਤਰਾ ਸੰਘ ਵੱਲੋਂ ਬਰਫ਼ ਦਾ ਬਣਾਇਆ ਗਿਆ ਸ਼ਿਵਲਿੰਗ ਖਿੱਚ ਦਾ ਕੇਂਦਰ ਬਣਿਆ। ਜਾਗਰਣ ਦੌਰਾਨ ਸੰਸਥਾ ਵੱਲੋਂ ਇਨਾਮੀ ਪਰਚੀਆਂ ਕੱਢੀਆਂ ਗਈਆਂ ਅਤੇ ਇਨਾਮੀ ਕੂਪਨ ਵਾਲੇ ਸ਼ਰਧਾਲੂਆਂ ਨੂੰ ਚਾਂਦੀ ਦੇ ਸਿੱਕਿਆਂ ਨਾਲ ਨਵਾਜਿਆ ਗਿਆ। ਇਸ ਮੌਕੇ ਸੰਸਥਾ ਦੇ ਮੈਂਬਰਾਂ ਨੇ ਆਏ ਮਹਿਮਾਨਾਂ ਅਤੇ ਸੇਵਾਦਾਰਾਂ ਦਾ ਧੰਨਵਾਦ ਕਰਦੇ ਹੋਏ ਸਨਮਾਨਿਤ ਕੀਤਾ, ਜਿਨ੍ਹਾਂ ਦੇ ਯਤਨਾਂ ਸਦਕਾ ਵਿਸ਼ਾਲ ਜਾਗਰਣ ਯਾਦਗਾਰੀ ਹੋ ਨਿਬੜਿਆ।
ਹੋ ਮੇਰੇ ਭੋਲੇ ਚੜ੍ਹਿਆ ਏ ਸਾਨੂੰ ਚਾਅ। ਮੇਰੇ ਸ਼ੰਕਰ ਦਾ ਚੜ੍ਹਿਆ ਏ ਸਾਨੂੰ ਚਾਅ। ਤੂੰ ਮਹਾਦਾਨੀ, ਤੂੰ ਬਰਫਾਨੀ, ਸਾਰੀ ਦੁਨੀਆ ਤੇਰੀ ਦੀਵਾਨੀ। ਮਹਾਦਾਨੀ, ਸਾਰੀ ਦੁਨੀਆ, ਕੋਈ ਕਹਿੰਦੇ ਭੰਡਾਰੀ, ਕੋਈ ਕਹਿੰਦੇ ਗੰਗਾਧਾਰੀ, ਕਰਦਾ ਹੈ ਤੇਰੀ ਸਵਾਰੀ ਕੇ ਦਰ ਬੋਲ, ਹਰ ਬੋਲ।
Giddarbaha से पत्रकार गोविंद गुप्ता की रिपोर्ट।